ਗੁਰਾਇਆ ਦੇ ਨੇੜਲੇ ਪਿੰਡ ਰੁੜਕਾ ਕਲਾਂ 'ਚ ਇੱਕ ਬੈਂਕ ਗਾਰਡ ਤੋਂ ਦੋਨਾਲੀ ਸਾਫ਼ ਕਰਦੇ ਸਮੇਂ ਗੋਲੀ ਚੱਲ ਗਈ, ਜਿਸ ਨਾਲ ਉਸ ਦੀ ਦਰਦਨਾਕ ਮੌਤ ਹੋ ਗਈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਸਾਬਕਾ ਸਰਪੰਚ ਕੁਲਵੰਤ ਸਿੰਘ ਸੰਧੂ ਨੇ ਦੱਸਿਆ ਕਿ ਦੁਪਹਿਰ ਸਾਢੇ ਤਿੰਨ ਵਜੇ ਦੇ ਕਰੀਬ ਪੱਤੀ ਬੂਲਾਕੀ ਦੇ ਰਹਿਣ ਵਾਲੇ ਅਨੂਪ ਸੰਘੇੜਾ ਪੁੱਤਰ ਦਵਿੰਦਰ ਸਿੰਘ, ਜਿਸ ਦੀ ਉਮਰ ਕਰੀਬ ਚੌਂਤੀ ਸਾਲ ਸੀ, ਜੋ ਗੁਰਾਇਆ ਦੀ ਕੋਆਪਰੇਟਿਵ ਸੋਸਾਇਟੀ ਬੈਂਕ ਵਿੱਚ ਗਾਰਡ ਦੀ ਨੌਕਰੀ ਕਰਦਾ ਸੀ। ਸ਼ਨੀਚਰਵਾਰ ਅਤੇ ਐਤਵਾਰ ਦੋ ਛੁੱਟੀਆਂ ਹੋਣ ਕਾਰਨ ਉਹ ਆਪਣੀ ਲਾਇਸੈਂਸੀ ਦੋਨਾਲੀ ਆਪਣੇ ਨਾਲ ਘਰ ਲੈ ਆਇਆ ਸੀ। ਅਨੂਪ ਦੋਨਾਲੀ ਨੂੰ ਸਾਫ਼ ਕਰ ਰਿਹਾ ਸੀ ਕਿ ਅਚਾਨਕ ਗੋਲੀ ਚੱਲ ਗਈ, ਜੋ ਉਸ ਦੀ ਅੱਖ ਦੇ ਕੋਲੋਂ ਲੱਗਦੀ ਹੋਈ ਸਿਰ ਵਿੱਚ ਜਾ ਲੱਗੀ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਸਥਾਨ ਮੌਕੇ ਤੇ ਪਹੁੰਚੇ ਐਸ ਐਚ ਓ ਸਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਉਹਨਾਂ ਨੂੰ ਗੋਲੀ ਚੱਲਣ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਚੌਕੀ ਇੰਚਾਰਜ ਰੁੜਕਾ ਕਲਾਂ ਅਮਨਦੀਪ ਸਿੰਘ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਏ। ਮੌਕੇ ਤੇ ਜਾ ਕੇ ਦੇਖਿਆ ਕਿ ਦੁਨਾਲੀ ਚੋਂ ਇੱਕ ਰੋਂਦ ਚੱਲਿਆ ਹੋਇਆ ਮਿਲਿਆ। ਪੁਲਿਸ ਨੇ ਦੋਨਾਲੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਉਹਨਾਂ ਦੱਸਿਆ ਕਿ ਮ੍ਰਿਤਕ ਅਨੂਪ ਦਾ ਅੱਠ ਨੌ ਸਾਲ ਦਾ ਇੱਕ ਬੇਟਾ ਹੈ, ਜੋ ਇੱਥੇ ਹੀ ਰਹਿੰਦਾ ਹੈ। ਮ੍ਰਿਤਕ ਅਨੂਪ ਸੰਘੇੜਾ ਦੀ ਪਤਨੀ, ਜੋ ਛੇ ਸੱਤ ਮਹੀਨੇ ਪਹਿਲਾਂ ਦੁਬਈ ਗਈ ਹੈ, ਉਸ ਦੇ ਪਿਤਾ ਵੀ ਘਰ ਵਿੱਚ ਮੌਜੂਦ ਨਹੀਂ ਸਨ। ਅਨੂਪ ਘਰ ਵਿੱਚ ਇਕੱਲਾ ਸੀ। ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਦੇ ਹੋਏ ਅਨੂਪ ਸੰਘੇੜਾ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿੱਚ ਭੇਜ ਦਿੱਤਾ ਹੈ। AP news Punjabi ਲਈ ਰੁੜਕਾ ਕਲਾਂ ਤੋਂ ਕਰਮਜੀਤ ਸਿੰਘ ਦੀ ਖਾਸ ਰਿਪੋਰਟ।
ਮੈਂ ਕੁਲਵੰਤ ਸਿੰਘ, ਸਾਬਕਾ ਸਰਪੰਚ ਰੁੜਕਾ ਕਲਾਂ। ਅੱਜ ਸਾਡੇ ਪਿੰਡ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਅਨੂਪ ਸਿੰਘ ਸਨ of Jaswinder Singh, Rurka Kalan ਪੱਤੀ ਬੂਲਾ ਦਾ ਰਹਿਣ ਵਾਲਾ ਅਤੇ ਕੋਆਪਰੇਟਿਵ ਬੈਂਕ ਗੁਰਾਇਆਂ ਦੇ ਵਿੱਚ ਬਤੌਰ ਸਿਕਿਉਰਿਟੀ ਗਾਰਡ ਨੌਕਰੀ ਕਰਦਾ ਸੀ। ਦੋ ਛੁੱਟੀਆਂ ਕਾਰਨ ਕੱਲ੍ਹ ਉਹ ਆਪਣੀ ਗਨ ਨਾਲ ਲੈ ਆਇਆ। ਅੱਜ ਕਰੀਬ ਸਾਢੇ ਕੁ ਤਿੰਨ ਵਜੇ ਉਹ ਆਪਣੀ ਗਨ ਸਾਫ਼ ਕਰ ਰਿਹਾ ਸੀ ਅਤੇ ਜਿਹੜਾ ਉਹਦੇ ਵਿੱਚ ਰੌਂਦ ਸੀਗਾ ਉਹ ਅਚਾਨਕ ਚੱਲ ਗਿਆ ਅਤੇ ਉਹਦੀ ਸੱਜੀ ਅੱਖ ਦੇ ਰੌਂਦ ਲੱਗਣ ਕਾਰਨ ਉਹਦੀ ਸਾਰੀ ਖੋਪਰੀ ਉੱਡ ਗਈ ਅਤੇ ਮੌਕੇ 'ਤੇ ਹੀ ਉਹਦੀ ਮੌਤ ਹੋ ਗਈ। ਰੌਲਾ ਪੈਣ ਤੋਂ ਬਾਅਦ ਜਦ ਪਰਿਵਾਰ ਵਾਲਿਆਂ ਜਾ ਕੇ ਦੇਖਿਆ ਤਾਂ ਉਹ ਖਤਮ ਹੋ ਚੁੱਕਾ ਸੀ ਅਤੇ ਉਹਨਾਂ ਦੇ ਫੋਨ ਕਰਨ ਤੋਂ ਬਾਅਦ ਆਂਢੀ ਗੁਆਂਢੀ ਅਤੇ ਸਾਰੇ ਨਗਰ ਵਾਸੀ ਇਕੱਠੇ ਹੋਏ। ਪੁਲਿਸ ਮੁਲਾਜ਼ਮ ਗੁਰਾਇਆਂ ਵਾਲੇ ਵੀ, ਰੁੜਕਾ ਚੌਂਕੀ ਵਾਲੇ ਵੀ ਇੱਥੇ ਪਹੁੰਚੇ ਅਤੇ ਬਿਆਨ ਉਹਨਾਂ ਨੇ ਲਿਖ ਲਿਆ।
ਕਿਸੇ ਦਾ ਕੋਈ ਇਹਦੇ ਵਿੱਚ ਕਸੂਰ ਨਹੀਂ, ਕਿਸੇ ਦਾ ਕੋਈ ਝਗੜਾ ਨਹੀਂ ਉਹਦੇ ਨਾਲ, ਤੇ ਪਰਿਵਾਰ ਵਾਲੇ ਵੀ ਤੇ ਨਗਰ ਵਾਲੇ ਵੀ ਕੋਈ ਕਿਸੇ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕਿਸੇ ਦੇ ਖਿਲਾਫ ਨਹੀਂ ਕਰਾਉਣਾ ਚਾਹੁੰਦੇ, ਕਿਉਂਕਿ ਸਹਿਬਨ ਇਹ ਘਟਨਾ ਵਾਪਰੀ ਆ ਜਿਹੜੀ ਬੜੀ ਮੰਦਭਾਗੀ ਆ। ਉਹਦਾ ਬੇਟਾ ਬੜਾ ਛੋਟੀ ਉਮਰ ਦਾ ਆ, ਅੱਠ ਨੌ ਸਾਲ ਦਾ। ਉਹਦੀ ਸੁਪਤਨੀ ਦੁਬਈ ਦੇ ਵਿੱਚ ਛੇ ਸੱਤ ਮਹੀਨੇ ਤੋਂ ਗਈ ਹੈ। ਉਹਨਾਂ ਰਾਤ ਗੱਲਬਾਤ ਸ਼ਾਇਦ ਉਹਨਾਂ ਦੀ ਹੋਈ ਸੀ ਆਪੋ ਵਿੱਚ। ਤੇ ਇਸ ਮੰਦਭਾਗੀ ਘਟਨਾ ਤੇ ਅਸੀਂ ਨਗਰ ਨਿਵਾਸੀ ਬੜਾ ਅਫਸੋਸ ਪ੍ਰਗਟ ਕਰਦੇ ਹਾਂ। ਪੋਸਟਮਾਰਟਮ ਦੀ ਬੋਡੀ ਜਾ ਚੁੱਕੀ ਹੈ।
ਸੰਸਕਾਰ ਉਹਦੀ ਵਾਈਫ ਆਉਣ ਤੋਂ ਬਾਅਦ ਹੀ ਕੀਤੀ ਉਹਨੇ।
ਹਾਂ, ਪਰਿਵਾਰ ਵਾਲੇ ਸਲਾਹ ਕਰਨਗੇ ਕਿ ਉਹਨਾਂ ਨੂੰ ਫੋਨ ਤੇ ਕੰਟੈਕਟ ਕਰਾਂਗੇ। ਇੱਕਦਮ ਤਾਂ ਜਲਦੀ ਜਲਦੀ ਹੋ ਨਹੀਂ ਸਕਦਾ, ਕਿਉਂਕਿ ਪੋਸਟਮਾਰਟਮ ਕੱਲ੍ਹ ਨੂੰ ਹੋਣਾ, ਕੱਲ੍ਹ ਤੱਕ ਪਲਾਨ ਬਣਾਵਾਂਗੇ।
ਚਾਰ ਕੁ ਵਜੇ ਦੇ ਕਰੀਬ ਸਾਨੂੰ ਇਤਲਾਹ ਮਿਲੀ ਸੀ ਕਿ ਰੁੜਕਾ ਕਲਾਂ ਅਨੂਪ ਸਿੰਘ ਪੁੱਤਰ ਜਸਵਿੰਦਰ ਸਿੰਘ, ਜਿਹਦੀ ਉਮਰ ਕਰੀਬ ਪੈਂਤੀ ਕੁ ਸਾਲ ਆ, ਕੋਆਪਰੇਟਿਵ ਬੈਂਕ ਰੁੜਕਾ ਕਲਾਂ ਇਹ ਡਿਊਟੀ ਕਰਦਾ ਸੀਗਾ। ਅੱਜ ਛੁੱਟੀ ਹੋਣ ਕਰਕੇ ਆਪਦਾ ਹੀ ਲਾਇਸੈਂਸੀ ਰਾਈਫਲ ਜਿਹੜੀ ਉਹ ਰਾਤ ਸ਼ਾਮੀ ਘਰੇ ਲੈ ਆਇਆ ਸੀਗਾ। ਅੱਜ ਉਹਦੇ ਪਰਿਵਾਰਕ ਮੈਂਬਰਾਂ ਦੇ ਕਹਿਣ ਮੁਤਾਬਕ ਪਤਾ ਲੱਗਾ ਕਿ ਜਦੋਂ ਉਹ ਰਾਈਫਲ ਸਾਫ਼ ਕਰ ਰਿਹਾ ਸੀਗਾ ਤੇ ਉਹਦੇ ਵਿੱਚ ਇੱਕ ਰੌਂਦ ਸੀਗਾ, ਉਹਨੂੰ ਪਤਾ ਨਹੀਂ ਲੱਗਿਆ, ਜਿਹੜੀ ਅਚਾਨਕ ਉਹਦੀ ਗੋਲੀ ਚੱਲਣ ਦੇ ਨਾਲ ਉਹਦੀ ਗੋਲੀ ਸਿਰ ਵਿੱਚ ਲੱਗੀ ਤੇ ਉਹਦੀ ਮੌਕੇ ਤੇ ਜਿਹੜੀ ਆ ਮੌਤ ਹੋ ਗਈ ਆ। ਜਿਹੜੀ ਅਸੀਂ ਮੌਕੇ ਤੇ ਜਾ ਕੇ ਛਾਣਬੀਣ ਕੀਤੀ ਆ, ਉਹਦੀ ਰਾਈਫਲ ਜਿਹੜੀ ਉਹ ਵੀ ਕਬਜ਼ੇ ਵਿੱਚ ਲਈ ਆ। ਇੱਕ ਰਾਈਫਲ ਦੇ ਵਿੱਚੋਂ ਖੋਲ ਕਾਰਤੂਸ ਸਾਨੂੰ ਬਰਾਮਦ ਹੋਇਆ ਆ, ਜਿਸ ਸੰਬੰਧ ਵਿੱਚ ਉਹਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਤੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।